ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਬਈ, ਫੇਰ ਉੱਠ ਖੜੇ। 12 ਵਜੇ ਸੁੱਤੇ ਸੀ ਤੇ 3 ਵਜੇ ਫੇਰ ਉੱਠ ਖੜੇ। 12-1 ਵਜੇ ਸੁੱਤੇ ਸੀ, 3 ਵਜੇ ਫੇਰ ਉੱਠ ਖੜੇ ਮੇਰੇ ਵੀਰੋ। ਹਰੇ ਟੂਸੇ ਵਾਲਾ ਤੇ ਆਪਣਾ ਆਹ, ਇਹਨੂੰ ਮਾੜਾ ਮੋਟਾ ਤੁਹਾਨੂੰ ਪਤਾ ਜਿਹੜਾ ਪਾਣੀ ਧਾਣੀ ਕੋਈ ਲਾਉਣਾ ਸੀਗਾ ਨਾ ਬਈ, ਉਹ ਲਾਤਾ, ਓਕੇ ਕਰਤੀਆਂ ਰਿਪੋਰਟਾਂ। ਬਾਕੀ ਰਾਤ ਅਸੀਂ ਬਾਹਰ ਹੀ ਪੈ ਗਏ ਸੀ, ਅੰਦਰ ਸੀ ਗਰਮੀ ਜ਼ਿਆਦਾ ਹਨਾ। ਆਹ ਮੰਜੇ ਬਾਹਰ ਕੱਢ ਲਾ ਆਪਣੇ ਤੇ ਆਹ ਪੱਖਾ ਕਬੂਤਰਾਂ ਨੂੰ ਕਰਕੇ ਛੱਡਤਾ ਅੰਦਰ, ਓਕੇ ਰਿਪੋਰਟਾਂ। ਤੇ ਅਸੀਂ ਬਈ ਫੇਰ ਉਹਨੇ ਸੌਂਨੇ ਆ ਜਿਹੜੇ 2 ਘੰਟੇ ਹੈਗੇ ਆ, 5 ਕੁ ਵਜੇ ਫਿਰ ਇਹਨਾਂ ਨੇ ਬਾਜ਼ੀ ਤੇ ਜਾਣਾ ਹੋਊਗਾ। ਉਹ ਤੋਂ ਪਹਿਲਾਂ ਖੁੱਡੇ ਭੇੜ ਦਿਆਂ ਮੈਂ ਇੱਕ ਮਿੰਟ। ਚੱਲੇ ਐ ਮੁੰਡੇ ਬਾਜ਼ੀ ਤੇ, ਚੱਲੇ ਐ ਮੁੰਡੇ ਬਾਜ਼ੀ ਤੇ। ਲੈ ਕੇ ਬਾਬੇ ਦਾ ਨਾਂ, ਵਾਹਿਗੁਰੂ ਸੱਚੇ ਪਾਤਸ਼ਾਹ ਦਾਤਿਆ ਕਰੀਂ ਮਿਹਰ, ਠੀਕ ਹੈ। ਪਲਟਾ ਪਲਟਾ ਵੀ ਕਰਕੇ ਤੇ ਲੈ ਚੱਲੇ ਹੁਣ ਬਾਜੀ ਤੇ। ਕਬੂਤਰ ਡੱਕਿਆ ਵੀ ਬਹੁਤ ਆਪਣਾ ਤੇ ਦਿਨ ਵੀ ਦੇਖੀਂ ਫਿਰ ਤੂੰ। ਅੱਗੇ ਰਜਾ ਕੇ ਛੱਡਦੇ ਨੇ ਨਾ। ਅੱਜ ਕਬੂਤਰ ਭੁੱਖਾ ਬਹੁਤ ਹੈ, ਚਲੋ ਕੋਈ ਦਿੱਕਤ ਨਹੀਂ। ਹੋਰ ਤਾਂ ਵੀ ਮੁੰਡਿਆਂ ਨੂੰ ਇੱਕ ਗਿਆ ਦਮਣੀ, ਇੱਕ ਗਿਆ ਸੁਖਜਿੰਦਰ ਤੇ ਇੱਕ ਗਿਆ ਗੋਸ਼ਾ। ਇੱਕ ਤਾਂ ਇੱਥੋਂ ਲੈ ਗਿਆ ਆਪਣਾ ਹਰੇ ਟੂਸੇ ਵਾਲਾ, ਇੱਕ ਲੈ ਗਏ ਸੁਖਜਿੰਦਰ ਵਾਲਾ ਬੱਚਾ, ਇੱਕ ਗੋਸ਼ੇ ਕੀ ਕਬੂਤਰੀ ਲੈ ਜਾਣੀ ਹੈ, ਮਤਲਬ ਕਬੂਤਰ ਕੀ ਕਬੂਤਰੀ ਹੈ ਨਾ। ਤੇ ਚਲੋ ਕੋਈ ਗੱਲ ਨਹੀਂ, ਜਾਣ ਦਿਓ ਬਸ। ਐਂਟਰੀ ਉਂਟਰੀ ਭਰ ਰੱਖੀ ਸੀ ਪਹਿਲਾਂ ਸਾਰਾ ਕੁਝ। ਆਪਾਂ ਤਾਂ ਆਪਦਾ ਘਰੇ ਸਾਂਭਾਂਗੇ, ਉਡਾਵਾਂਗੇ, ਗੇੜੇ ਗੂੜੇ ਪਾਉਣੇ। ਅੱਜ ਕੋਈ ਇੱਕ ਅੱਧੀ ਕਬੂਤਰੀ ਦੇ ਮਨ ਲੱਗਦਾ ਬੜਾ ਹੋਣਾ ਜਾ ਕੇ ਯਾਰ। ਇਹ ਚੀਜ਼ ਬਾਹਲੀ ਨਹੀਂ ਵਿਖਾਉਂਦੇ ਹੁੰਦੇ, ਮਾੜੀ ਮੋਟੀ ਵਿਖਾਉਂਦੇ ਹੁੰਦੇ ਵੀ ਪ੍ਰੋਜੈਕਟ ਚੱਲੀ ਜਾਂਦਾ ਹੈਗਾ ਬਸ। ਹਾਂਜੀ ਬਾਬੇ, ਤੇ ਵੀਰ ਭਰਾ ਆਏ ਸੀਗੇ ਆਪਣੇ ਕਿੱਲਿਆਂ ਵਾਲੀ ਤੋਂ, ਉਹ ਕੁੱਤੀ ਲਵਾਉਣ ਹਨਾ। ਤੁਹਾਡੇ ਕੋਲ ਪਤਾ ਹੀ ਹੈ ਫਿਰ ਆਪਣੇ ਕੋਲ ਡੌਗੀ ਡੌਨ ਹੈਗਾ ਹਰਮਨ ਵਾਲਾ। ਮੈਂ ਚਲੋ ਕੋਈ ਗੱਲ ਨਹੀਂ ਹਨਾ, ਆ ਜਾਓ ਵੀ ਕਰਾ ਦਾਂਗੇ ਆਪਾਂ ਸੈਟਿੰਗ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਉਹਨਾਂ ਦੀ ਓਕੇ ਹੋ ਗਿਆ, ਕਨਫਰਮ ਸੈੱਟ ਹੈ ਕੰਮ। ਉਹ ਚੀਜ਼ ਨਾ ਥੋੜ੍ਹੀ ਜਦੋਂ ਬੋਲਦਾ ਮੈਨੂੰ ਔਡ ਜਿਹੀ ਲੱਗਦੀ, ਵੀਅਰਡ ਜਿਹੀ ਲੱਗਦੀ, ਤਾਂ ਉਹ ਚੀਜ਼ ਖੁੱਲ੍ਹ ਕੇ ਨਹੀਂ ਬੋਲਦਾ ਮੈਂ ਹਨਾ। ਤੇ ਬਾਕੀ ਮੈਂ ਦੋ ਕਬੂਤਰਾਂ ਛੱਡਤੀਆਂ ਬਈ ਸਹੀ 7 ਵਜੇ। ਦੂਜੀਆਂ ਕਬੂਤਰਾਂ ਅੰਦਰ ਮਾੜੇ ਮਾੜੇ ਦਾਣੇ ਦੂਣੇ ਸੀ, ਪਾਣੀ ਪੂਣੀ ਵਾਲੀਆਂ ਦੇਣੇ ਆ, ਸੈੱਟ ਬੈਟ ਕਰਦੇ ਆ ਤੇ ਛੱਡ ਦਿੰਦੇ ਆ ਬਸ। ਇੱਕ ਹਰੀ ਬਗਲ ਵਾਲਾ ਨਵਾਂ ਕਬੂਤਰ ਛੱਡ ਦਿਆ ਆਪਣਾ ਨਾ, ਜਿਹੜਾ ਪਾਸੇ ਜਾਂਦਾ ਹੁੰਦਾ ਹੈਗਾ। ਬਸ ਚੱਲ ਪੈਣਾ ਇਹਨੇ ਹੋਰ ਦੂਜੀ ਤੀਜੀ ਉਡਾਈ। ਲਓ ਜੀ, ਤੇ ਇੱਕ ਛੱਡ ਦਈਏ ਬਗਲ ਝਾਲਰ ਟੌਰੀ ਵਾਲੀ ਸ਼ਾਹ ਅੱਖੀ ਬਈ ਆਪਣੀ। ਚੱਲ ਖੰਡ। ਤੇ ਹਰੀ ਕਾਂਤ ਵਾਲੀ ਨੂੰ 30 ml ਪਾਣੀ ਦੇਤਾ ਤੇ ਉਹ ਅੰਦਰ ਪਿੰਜਰੇ 'ਚ ਬੈਠੀ ਹੈ। ਇੱਕ ਛੱਡ ਦੇ ਗੁਲਾਬੀ ਕੱਛ ਤੇ ਗੁਲਾਬੀ ਕਾਂਤ ਵਾਲੀ। ਚੱਲ ਖੰਡ ਤੂੰ ਵੀ। ਇਹਦੇ ਅੰਦਰ ਸਿਰਫ ਇੱਕ ਕੈਂਕਰ ਹੈ ਵੀ ਬਦਾਮ ਦੀ, ਪਤਾ ਨਹੀਂ ਦਾਣਾ ਕਿ ਬਦਾਮ ਦੀ ਕੈਂਕਰ ਹੈ। ਲਓ ਜੀ, ਹਰੀ ਕਾਂਤ ਵਾਲੀ ਦਾ ਵੀ ਮਾਰੀ ਓਹਲਾ 30 ml ਪਾਣੀ ਤੇ। ਚੱਲ ਖੰਡ। ਆਹਾ ਆਹਾ, ਠੱਪੇ ਮਾਰਦੀ ਨਿਕਲਦੀ ਹੈ ਕਹਿੰਦੇ। ਚੱਲ ਖੰਡ, ਗੇੜੇ ਅੱਜ ਬਈ ਇਹ ਕਬੂਤਰੀ ਦੇ ਆਪਣੀ ਦੇ। ਇੱਧਰ ਕਿੱਧਰ ਜਾਣਾ? ਇੱਧਰ ਵੜਾਂ ਮੈਂ ਖੁੱਡਿਆਂ 'ਚ। ਲਓ ਜੀ, ਇੱਕ ਇਹ ਛੱਡ ਦਈਏ ਗੁਲਾਬੀ ਟੂਸਾ ਤੇ ਗੁਲਾਬੀ ਡੰਡਾ। ਚੱਲ ਖੰਡ। ਇੱਕ ਇਹ ਕਾਲੀ ਚੀਨੀ ਛੱਡ ਦਈਏ, ਹਰੀ ਗੁਲਾਬੀ ਬਗਲ ਵਾਲੀ, ਹਨਾ। ਤੇ ਇਦੂੰ ਬਾਅਦ ਇਹਨਾਂ ਨੂੰ ਵੀ ਬਸ ਪਾਣੀ ਤੇ ਕਰ ਦਾਂਗੇ ਤੇ ਕੋਈ ਨਾ ਕੋਈ ਬਾਜੀ ਵੇਖ ਲਾਂਗੇ ਇਹਨਾਂ ਨਾਲ ਆਪਾਂ। ਤੇ ਇੱਕ ਮਿੰਟ ਰੁਕੋ। ਤੇ ਇੱਕ ਛੱਡ ਦਈਏ ਵੀ ਆਪਣੀ ਭੂਤ ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ। ਚੱਲ ਖੰਡ, ਕਰ ਚੱਲ। ਲਓ ਜੀ, ਇੱਕ ਇਹ ਛੱਡ ਦਈਏ, ਦੋਵੇਂ ਹਰੇ ਟੂਸੇ ਬਈ, ਕੱਲ੍ਹ ਵੀ ਛੱਡੀ ਸੀ ਕਬੂਤਰੀ। ਲਓ ਜੀ, ਇੱਕ ਇਹ ਕਬੂਤਰੀ ਰਹਿ ਗਈ ਸੀ ਸੱਜੀ ਗੁਲਾਬੀ ਕਾਂਤ ਵਾਲੀ ਚੀਨੀ। ਚੱਲ ਖੰਡ, ਇਹਦੇ ਅੰਦਰ ਦੋ ਕੁ ਦਾਣੇ ਸੀਗੇ, ਹੁਣ ਹੋ ਗਈ ਵਿਹਲੀ ਤੇ ਇਹ ਵੀ ਛੱਡਤੀ ਬਾਈ।
ਤੇ ਟੂਸੇ ਡੰਡੇ ਵਾਲੀ ਦੀ ਬਈ ਅੱਜ ਬੰਦੀ ਪਵਾਤੀ ਆਪਾਂ, ਹਨਾ। ਚੱਕਰ ਕੀ ਆ ਵੀ ਮੰਨ ਕੇ ਚੱਲ 2 ਦਿਨਾਂ ਦੀ ਬੰਦੀ ਤਾਂ ਵੈਸੇ ਵੀ ਪਵਾਉਣੀ ਸੀ, ਭਾਵੇਂ ਤਾਂ ਅੱਜ ਪਵਾ ਦਈਏ 2 ਦਿਨਾਂ ਦੀ, ਭਾਵੇਂ ਦੀ ਅੱਜ ਵਾਰੀ ਕਰਾ ਕੇ ਇਦੂੰ ਗਾਂਹ 2 ਦਿਨਾਂ ਦੀ ਬੰਦੀ ਪਵਾ ਦਈਏ, ਕਿਉਂ ਆਈਂ ਵਾਰੀਆਂ ਬਣਦੀਆਂ ਇਹਦੀਆਂ। ਇਹਦਾ ਤਿੰਨ ਵਾਰੀਆਂ ਹੀ ਹੋਣੀਆਂ ਘਰੇ ਸਿਰਫ ਪਾਣੀ ਤੇ, ਚੌਥੀ ਵਾਰੀ ਤੇ ਬਾਜੀ ਉੱਡ ਜਾਣਾ ਇਹਨੇ। ਤੇ ਇਹਦੇ ਕੱਲ੍ਹ ਨੂੰ ਗੇੜੇ ਹੀ ਐ। ਤੇ ਪਿੰਜਰੇ ਛੱਡ ਕੇ ਬਿੱਠਾਂ ਬੁੱਠਾਂ ਚੈੱਕ ਕਰਦਾ ਸੀ ਵੀ ਇਹਨਾਂ ਦਾ ਕੀ ਹਿਸਾਬ ਕਿਤਾਬ ਹਨਾ। ਨਹੀਂ ਫਿਰ ਮੈਂ ਸਮਾਨ ਪੱਤਾ ਭਿਉਂ ਹੀ ਪਿਆ ਸੀਗਾ। ਬਿੱਠਾਂ ਤਾਂ ਖੈਰ ਠੀਕ ਆ ਯਾਰ, ਪਰ ਓਨੀਆਂ ਸੈੱਟ ਨਹੀਂ ਹਜੇ, ਇਦੋਂ ਵੀ ਪੀਲੀਆਂ ਹੋ ਜਾਣਗੀਆਂ ਬਿੱਠਾਂ ਇਹਦੀਆਂ। ਤੇ ਚੋਬਰ ਨੂੰ ਸੱਦ ਲਿਆ ਮੈਂ ਬਈ, ਤੇ ਆਪਣੀ ਟੂਸੇ ਡੰਡੇ ਵਾਲੀ ਕਬੂਤਰੀ ਦਾ ਰੰਗ ਗੂੜ੍ਹਾ ਕਰਦੇ ਆਂ ਅਸੀਂ। ਤੇ ਫੋਨ ਆਪਣਾ ਚਾਰਜ ਲੱਗਿਆ ਪਿਆ ਤੇ ਉਹਨੇ ਵੀਡੀਓ ਐਕਸਪੋਰਟ ਤੇ ਲਾਉਣੇ ਆ, ਤੇ ਤੁਹਾਨੂੰ ਰੰਗ ਕਰਕੇ ਨਾ ਉਹਦੇ ਗੂੜ੍ਹਾ ਫਿਰ ਦਿਖਾਵਾਂਗੇ ਅਸੀਂ। ਤੇ ਦੂਜੀ ਕਬੂਤਰੀ ਬੈਠ ਗਈ ਬਈ 9 ਵੱਜ ਕੇ 55 ਮਿੰਟਾਂ ਤੇ, ਬਗਲ, ਝਾਲਰ, ਟੌਰੀ। ਇਦੂੰ ਪਹਿਲਾਂ ਇੱਕ ਬਹਿ ਗਈ ਸੀ ਨਵੀਂ ਕਬੂਤਰੀ ਸੀ ਜਿਹੜੀ ਆਪਣੀ ਦੋਵੇਂ ਹਰੇ ਟੂਸਿਆਂ ਵਾਲੀ। ਦੋ ਕਬੂਤਰੀਆਂ ਬੈਠ ਗਈਆਂ ਤੇ ਸ਼ਾਇਦ ਸੱਤ ਪਤਾ ਨਹੀਂ ਅੱਠ ਰਹਿ ਗਈਆਂ। ਚਾਰ ਕਬੂਤਰਾਂ ਵਾਸਤੇ ਬਦਾਮ ਕੱਟ ਤੇ, ਤੇ ਧਰ ਦਈਏ ਬਈ ਇਹ। ਰੱਖੀਏ ਪਹਿਲੇ ਨੰਬਰ ਤੇ ਆਪਣਾ ਰੱਤਾ ਗੁਲਾਬੀ ਬਗਲ ਵਾਲਾ। ਆਇਆ, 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 ਆਇਆ ਪੁੱਤ। ਤੇ ਉਦੂੰ ਬਾਅਦ ਰੱਖੀਏ ਜੀ ਆਪਣਾ ਹਰਾ ਟੂਸਾ ਹਰੀ ਟੌਰੀ। ਆਇਆ, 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 ਆਇਆ ਪੁੱਤ। ਤੇ ਥੱਲੇ ਗੁਲਾਬੀ ਗੰਢ ਹਰੀ ਕਾਂਤ। ਆਇਆ, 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 ਆਇਆ ਪੁੱਤ। ਤੇ ਇੱਕ ਜਾਨਵਰ ਰਹਿ ਗਿਆ ਬਈ, ਗੁਲਾਬੀ ਫੂੰਜੇ ਵਾਲਾ ਲਟਰਿਆ, ਉਹਨੂੰ ਵੀ ਰੱਖੀਏ। ਉਹ ਵੀ ਕੱਲ੍ਹ ਕਿਤੇ ਤੱਕ ਕਰਕੇ ਆਇਆ 100% ਤਾਂ ਉਹ ਪਾਸੇ ਪੂਸੇ ਬਹਿ ਗਿਆ ਯਾਰ, ਹਨਾ। ਆਇਆ, ਆਇਆ ਪੁੱਤ। ਤੇ ਆ ਝਾਲਰ ਨੂੰ ਪਾਣੀ ਪਿਆ ਲਈਏ ਕਬੂਤਰੀ ਨੂੰ ਆਪਣੀ ਨੂੰ। ਆਇਆ, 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 ਆਇਆ ਪੁੱਤ। ਆਇਆ, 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 ਆਇਆ। ਬਹੁਤ ਆ ਰਹਿਣਾ, ਬਾਅਦ ਚ ਰਾਤ ਮੈਂ ਪੈ ਦਾਂਗੇ। ਤੇ ਹਾਂ ਬਈ, ਮੋਜਾ ਵੀ ਬੰਦ ਹੈ, ਉਹਦੇ ਬਦਾਮ ਬੰਦ, ਕੱਲੀ ਕਣਕ ਤੇ ਕਰ ਰੱਖਿਆ ਉਹਨੂੰ, ਠੀਕ ਹੈ ਕਿ ਨਹੀਂ? ਉਹ ਯਾਰ ਤੁਹਾਨੂੰ ਪਤਾ ਵੀ ਉੜਦਾ ਠੀਕ ਹੈ, ਚੱਲ 12, 1, 2 ਵਜੇ ਤੱਕ ਜਾ ਵੜਦਾ, ਪਰ ਬਈ ਪਾਸੇ ਬਹਿ ਕੇ ਆਉਂਦਾ ਹਨਾ, ਉਹ ਰੋਜ਼ ਰੋਜ਼ ਵਾਲਾ ਕੰਮ ਗਲਤ ਹੈ। ਜ਼ਿਆਦਾ ਪਾਸੇ ਬਹਿ ਕੇ ਛਤਰੀ ਤੇ ਨਾ ਆਵੇ, ਫਿਰ ਪਾਸੇ ਬਹਿ ਕੇ ਛਤਰੀ ਤੇ ਆਉਣਾ ਕਬੂਤਰ ਨੇ, ਉਹ ਮਾੜੀ ਗੱਲ ਹੈ। ਤੇ ਇੱਧਰ ਦਾਣੇ ਰੱਖ ਦਈਏ ਕਬੂਤਰਾਂ ਨੂੰ। ਕਬੂਤਰਾਂ ਨੂੰ ਤਾਂ ਰੱਖਤੇ ਸੀ ਬਈ ਮੈਂ ਪਹਿਲਾਂ ਹੀ, ਬਦਾਮ ਬਦੂਮ ਪਾ ਕੇ ਦਾਣੇ ਰੱਖਤੇ ਟਾਈਮ ਨਾਲ ਹੀ। ਆਇਓ, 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 ਆਇਓ ਪੁੱਤ। ਤੇ ਕਬੂਤਰਾਂ ਨੂੰ ਵੀ ਰੱਖਤੇ ਬਈ, ਠੀਕ ਹੈ। ਤੇ ਕਬੂਤਰਾਂ ਦੇ ਤਾਂ ਚੱਕ ਹੀ ਲੱਗੇ ਯਾਰ। ਨਹੀਂ, ਨਹੀਂ, ਚਲੋ ਕੋਈ ਨਾ, ਹਜੇ 11 ਨਹੀਂ ਵਜੇ, 11 ਵਜੇ ਚੱਕ ਲਾਂਗੇ, ਬਸ ਥੋੜੇ ਮੋਟੇ ਰਹਿ ਗਏ। ਜਿਹਨੇ ਜਿੰਨੇ ਖਾਣੇ ਆ ਹਨਾ ਹੋਰ, ਉਹ ਖਾ ਸਕਦਾ ਹੈ। 10 ਮਿੰਟ ਆ ਤੁਹਾਡੇ ਕੋਲ ਅੜੀ, ਖਾ ਲਓ, ਫਿਰ ਚੱਕ ਦਿਆਂਗੇ ਆਪਾਂ। ਤੇ ਕਬੂਤਰਾਂ ਬਈ ਅੱਠ ਯਾਰ, ਪਤਾ ਨਹੀਂ ਯਾਰ, ਸੱਤ ਕਿ ਅੱਠ ਫਿਰਦੀਆਂ ਯਾਰ ਮੇਰੇ ਹਿਸਾਬ ਨਾਲ, ਤੇ ਸਾਰੀਆਂ ਸੁੱਕੀਆਂ ਹੀ ਆ, ਪਾਣੀ ਵਾਲੀ ਕੋਈ ਵੀ ਨਹੀਂ। ਤੇ ਉਹ ਇੱਕ ਮਿੰਟ, ਘੜੀ ਬੰਨ੍ਹ ਕੇ ਪਹਿਲਾਂ, ਕੁਛ ਮਿਸਿੰਗ ਲੱਗ ਰਿਹਾ ਸੀ, ਮੈਂ ਕਿਹਾ ਅੱਜ ਆਪਾਂ ਨੂੰ। ਲਓ ਬਾਬਿਓ, ਦੋ ਕਬੂਤਰਾਂ ਆ ਕੇ ਬੈਠ ਗਈਆਂ ਬਈ 11 ਵੱਜ ਕੇ ਤੇ ਲਗਭਗ 4 ਮਿੰਟਾਂ ਤੇ ਬਈ। ਇੱਕ ਤਾਂ ਹਰੀ ਗੁਲਾਬੀ ਬਗਲ ਦੀ ਕਾਲੀ ਚੀਨੀ ਤੇ ਇੱਕ ਆ ਕੇ ਬੈਠ ਗਈ ਸੱਜੀ ਗੁਲਾਬੀ ਕਾਂਤ ਵਾਲੀ ਕਾਲੀ ਚੀਨੀ ਬਈ, ਦੋਵਾਂ ਨੂੰ ਲਾ ਲਗੇ। ਇੱਕ ਯਾਰ ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ ਨਹੀਂ ਯਾਰ ਦੇਖ ਰਹੀ, ਇੱਕ ਮਿੰਟ ਉਹ ਤੇ ਨਿਗਾਹ ਮਾਰ ਗਏ ਨਾ। 11 ਵੱਜ ਕੇ ਤੇ 10 ਮਿੰਟਾਂ ਤੇ ਬਈ, ਇੱਕ ਤਾਂ ਆਪਣੀ ਆ ਗਈ ਖੱਬੇ ਗੁਲਾਬੀ ਟੂਸੇ ਵਾਲੀ ਕਬੂਤਰੀ ਤੇ ਇੱਕ ਭੂਤ, ਇਹ ਦੋਵੇਂ ਕਬੂਤਰੀਆਂ ਵੀ ਆ ਕੇ ਬੈਠ ਗਈਆਂ ਬਈ। ਤੇ ਟੂਸੇ ਡੰਡੇ ਵਾਲੇ ਨੂੰ ਬਦਾਮ ਰੱਖ ਦੇ ਬਈ ਆਪਣੀ ਨੂੰ। ਆਇਆ, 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 ਆਇਆ ਪੁੱਤ। ਇਹਨੂੰ ਰੱਖ ਤੇ, ਤੇ ਥੱਲੇ ਝਾਲਰ ਵਾਲੀ ਦੀ ਵੀ ਰੱਖੀ ਸੀ ਦੀ ਕੱਟ ਕੇ। ਤੇ ਬਾਹਰ ਦੇਖਿਓ ਕੋਈ ਕਬੂਤਰ ਤਾਂ ਨਹੀਂ ਆ ਕੇ ਬੈਠ ਗਿਆ।
ਨਹੀਂ ਬੈਠਾ ਬਈ ਹਜੇ ਤਾਂ। ਚਾਰ ਕਬੂਤਰੀਆਂ ਰਹਿ ਗਈਆਂ ਬਈ ਸਿਰਫ। ਇਹ ਬੈਠੀ ਜਾਂਦੀ ਇੱਕ ਤਾਂ, ਇਹ ਬੈਠ ਹੀ ਜਾਊ ਮੈਨੂੰ ਲੱਗਦਾ। ਨਹੀਂ, ਦੋ ਤਿੰਨ ਬੈਠੀ ਜਾਂਦੀਆਂ। ਟਾਈਮ ਲਗਭਗ ਹੋ ਗਿਆ, 11 ਵੱਜ ਕੇ 37 ਮਿੰਟ ਹੋ ਗਏ। ਲਓ ਬਾਬੇ, ਦੋਵੇਂ ਨਵੀਆਂ ਕਬੂਤਰੀਆਂ ਵੀ ਆ ਗਈਆਂ ਬੈਠਣ। ਇੱਕ ਤਾਂ ਬੈਠ ਹੀ ਗਈ ਬਈ, ਸੱਜੇ ਗੁਲਾਬੀ ਟੂਸੇ ਵਾਲੀ ਕਬੂਤਰੀ ਆ ਕੇ ਬੈਠ ਗਈ। ਟਾਈਮ ਤੁਹਾਨੂੰ ਦਿਖਾ ਦਿੰਦਾ, 11 ਵੱਜ ਕੇ 46 ਮਿੰਟ ਹੋ ਗਏ ਬਈ, ਠੀਕ ਹੈ। ਤੇ ਤਿੰਨ ਕਬੂਤਰੀਆਂ ਰਹਿ ਗਈਆਂ ਯਾਰ, ਇੱਕ ਨਹੀਂ ਦੀਂਹਦੀ ਬਈ ਇਹਨਾਂ ਤਿੰਨਾਂ ਚੋਂ, ਮਤਲਬ। ਨਹੀਂ, ਆ ਗਈ, ਆ ਗਈ, ਆ ਗਈ। ਕੱਚ ਕਾਂਤ ਵਾਲੀ ਨਹੀਂ ਦੀਂਹਦੀ ਸੀ, ਉਹ ਵੀ ਆ ਗਈ। ਓਕੇ ਹੋ ਗਈ ਰਿਪੋਰਟ। ਟੂਸੇ ਡੰਡੇ ਵਾਲੀ ਬੈਠ ਗਈ ਆ ਕੇ ਬਈ ਨਾਲ ਦੀ ਨਾਲ ਹੀ। 11:46 ਹੋਏ ਹੋਣਗੇ ਕਿ 47 ਹੋ ਗਏ? 11:47 ਤੇ ਇੱਕ 46 ਤੇ 1 ਮਿੰਟ ਦਾ ਫਰਕ ਹੈ। ਲਓ ਜੀ, ਕੱਚ ਕਾਂਤ ਵਾਲੀ ਵੀ ਆ ਕੇ ਬੈਠ ਗਈ। ਇਹ ਬੈਠ ਗਈ 11 ਵੱਜ ਕੇ 48 ਬਈ, 46, 47, 48, 49 ਹੋ ਗਏ ਬਈ ਸੱਚ ਹੈ ਨਾ, 11:49 ਤੇ। ਓਕੇ ਹੋ ਗਈ ਰਿਪੋਰਟ ਬਈ। ਲਓ ਜੀ, ਜਿਹੜੀਆਂ ਕਬੂਤਰਾਂ ਉੱਡ ਕੇ ਆਈਆਂ ਸੀਗੀਆਂ ਬਈ, ਤੇ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਪਾਣੀ ਪਿਆ ਦਈਏ ਆਪਾਂ, ਹਨਾ। ਆਇਆ, ਆਇਆ, ਆਇਆ ਪੁੱਤ। ਆਇਓ, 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 ਬਸ ਇੱਕ ਮਿੰਟ। ਆਇਓ, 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 ਬਸ ਪੁੱਤ। ਹਾਂਜੀ ਮੇਰੇ ਵੀਰੋ, ਤੇ ਹਰੀ ਕਾਂਤ ਵਾਲੀ ਰਹਿ ਗਈ ਬਈ ਕੱਲੀ। ਬਸ ਮੰਨ ਕੇ ਚਲੋ ਵੀ ਟਾਈਮ ਹੋ ਗਿਆ 12 ਵੱਜ ਕੇ 17 ਮਿੰਟ। ਤੇ ਬਾਕੀ ਸਾਰੀਆਂ ਕਬੂਤਰੀਆਂ ਬੈਠ ਗਈਆਂ, ਤੁਹਾਨੂੰ ਪਤਾ ਹੈ, ਸਾਰੀਆਂ ਸੁੱਕੀਆਂ ਸੀਗੀਆਂ ਤੇ ਕੁਛ ਨਵੀਆਂ ਸੀ ਵਿੱਚੋਂ, ਕੁਛ ਤਿੰਨ ਕੁ ਪੁਰਾਣੀਆਂ, ਤਿੰਨ ਚਾਰ ਨਵੀਆਂ ਸੀ। ਤੇ ਗੇੜਿਆਂ ਵਾਲੀ ਕਬੂਤਰੀ ਰਹਿ ਗਈ ਬਈ, ਇੱਕ ਮਿੰਟ ਨਿਗਾਹ ਮਾਰ। ਉਹ ਹਰੀ ਬਗਲ ਵਾਲਾ ਵੀ ਚੜ੍ਹਿਆ ਫਿਰਦਾ ਆਪਣਾ ਓਏ, ਦੇਖੋ ਬਾਬਿਓ, ਉਹ ਜਾਂਦਾ ਜਿਹੜਾ ਪਾਸੇ ਕੋਠੀ ਤੇ ਬਹਿ ਕੇ ਆਉਂਦਾ ਹੁੰਦਾ। ਚਲੋ ਬਈ, ਜਿੱਦਣ ਤੋਂ ਸਿੱਧਾ ਆ ਗਿਆ, ਉਦਣ ਤੋਂ ਹੀ ਇਹਨੇ ਚੱਲ ਪੈਣਾ, ਹਨਾ। ਤੇ ਹਰੀ ਕਾਂਤ ਵਾਲੀ ਤੇ ਨਿਗਾਹ ਮਾਰ ਲਈਏ ਆਪਾਂ ਆਪਣੀ ਤੇ ਮਾੜੀ ਜਿਹੀ। ਹਰੀ ਕਾਂਤ ਵਾਲੀ ਹੋ ਜਾਂਦੀ ਬਈ, ਉਹ ਜਾਂਦੀ ਦੀਂਹਦੀ ਸਾਨੂੰ ਨਾ, ਬਲਰ ਹੋ ਗਿਆ ਮੈਨੂੰ ਲੱਗਦਾ। ਚਲੋ ਛੱਡੋ, ਆ ਜਾਂਦੀ, ਆ ਰਹੀ ਇੱਥੇ ਕਿਤੇ ਯਾਰ। ਤੇ ਬਾਕੀ ਸਾਰੀਆਂ ਕਬੂਤਰਾਂ ਅੰਦਰ ਆ ਬਈ ਆਪਣੀਆਂ, ਓਕੇ ਰਿਪੋਰਟਾਂ ਨੇ। ਇਹਨਾਂ ਦੇ ਵੀ ਕਰ ਲਓ ਦਰਸ਼ਨ ਮਾੜੇ ਮੋਟੇ, ਕਬੂਤਰ ਕਬਾਤਰ ਵੀ ਵੇਖ ਲਿਆ ਕਰੋ, ਮੈਨੂੰ ਤਾਂ ਵੇਹਣੇ ਰਹੇ ਨੇ ਹਨਾ। ਬਾਕੀ ਏਡੀ ਗੌਰ ਨਾਲ ਨਹੀਂ ਵਿਖਾਉਂਦਾ ਹੁੰਦਾ ਕਬੂਤਰ ਮੈਂ। ਇੱਕ ਗੱਲ ਹੋਰ ਵੀ ਤੁਸੀਂ ਨੋਟਿਸ ਕੀਤੀ ਹੋਣੀ ਹੈ, ਚਾਰ ਆਹ ਉੱਡ ਕੇ ਆਈਆਂ, ਤਿੰਨ ਆਹ ਉੱਡ ਕੇ ਆਈਆਂ, ਤੇ ਇਹਨਾਂ ਚੋਂ ਵੀ ਚਾਰ ਕਬੂਤਰਾਂ ਪਾਣੀ ਮੰਗੀ ਜਾਂਦੀਆਂ ਬਈ ਹੁਣ। ਇੱਕ ਤਾਂ ਆਹ ਕਬੂਤਰੀ ਹੈ, ਕਹਿੰਦੀ ਮੈਨੂੰ ਪਾਣੀ ਤੇ ਕਰਦੇ ਜ਼ਾਲਮਾ, ਸੁੱਕੀ ਬਹੁਤ ਡਾਲੀ ਆ ਬੈਠੀ ਮੂਹਰੇ ਇੱਕ, ਤੇ ਤਿੰਨ ਇਧਰੋਂ ਕਾਲੀਆਂ ਚੀਨੀਆਂ। ਇੱਧਰ ਕਬੂਤਰਾਂ ਨੂੰ ਰੱਖ ਦਈਏ ਵੀ ਡੱਕਵਾਂ ਪਾਣੀ। ਇੱਕ ਮਿੰਟ, ਪਹਿਲਾਂ ਤਾਂ ਕੌਲੀ ਭਰ ਲਾਂ ਮੈਂ। ਲਓ ਭਾਈ, ਰੱਖ ਦਈਏ। ਆਇਓ, ਆਇਓ, ਆਇਓ ਖੰਡੋ। ਚਲੋ ਭਾਈ, ਓਕੇ ਹੋ ਗਈ ਰਿਪੋਰਟ। ਕੌਲੀ ਪਈ ਰਹਿਣ ਦਿਓ, ਹੋਰ ਪੀਣਾ ਹੋਵੇ ਤਾਂ ਹੋਰ ਵੀ ਪੀ ਲੈਣਗੀਆਂ। ਤੇ ਹਾਂ ਸੱਚ ਬਈ, ਅੱਜ ਬਾਜੀ ਤੇ ਜਿੱਥੇ ਆਪਾਂ ਹਰੇ ਟੂਸੇ ਵਾਲਾ ਛੱਡਿਆ, ਉੱਥੇ ਆਪਣੇ ਚਾਰ ਪੰਜ ਕਬੂਤਰ ਆ ਬਈ। ਇੱਕ ਆਪਣਾ ਹੋ ਗਿਆ, ਇੱਕ ਗੋਸ਼ੇ ਦਾ ਹੋ ਗਿਆ, ਸੁਖਜਿੰਦਰ ਵਾਲਾ ਬੱਚਾ ਨਹੀਂ ਛੱਡਿਆ, ਤੇ ਇੱਕ ਤਿੰਨ ਕਬੂਤਰ ਉਹਦੇ ਹੋ ਗਏ ਬਾਈ ਗੋਰੇ ਦੇ, ਗੁਰੂ ਸਰ ਵਾਲੇ ਦੇ, ਹਨਾ। ਤੇ ਸਾਰੇ ਕਬੂਤਰ ਬਾਜੀ ਤੇ ਉੱਡੇ ਆ 154। ਬਹੁਤ ਕਬੂਤਰ ਆ ਬਾਬਿਓ, 154 ਕਿੱਥੇ ਬਣਦੇ ਆ ਜਾ ਕੇ। ਚਲੋ ਜੇ ਟਾਈਮ ਰਿਹਾ ਤਾਂ ਜਾਵਾਂਗੇ, ਤੇ ਪਰ ਕਾਹਲ ਜਿਹੀ ਨਹੀਂ ਕਰਦੇ ਜਾਣ ਦੀ। ਮੈਨੂੰ ਕਿਉਂ ਪਤਾ ਹੀ ਹੈ ਵੀ ਹੈ ਤਾਂ ਹਰਨਾ ਹੀ, ਹਨਾ। ਜਿੱਥੇ ਸੱਤ ਹਰ ਗਏ ਤੇ ਉੱਥੇ ਅੱਜ ਅੱਠਵੀਂ ਵੀ ਹਰ ਜਾਂਗੇ, ਪਰ ਕੋਈ ਚੱਕਰ ਨਹੀਂ, ਹਾਰ ਹੂਰ ਵਾਲੀ ਕੋਈ ਟੈਨਸ਼ਨ ਨਹੀਂ ਬਾਬਿਓ। ਪਰ ਫਿਰ ਵੀ ਵਿੱਚ ਕੁਝ ਹੁੰਦੇ ਆ ਹਨਾ, ਜਿਹੜੇ ਸਾਰੇ ਨਹੀਂ, ਵਿੱਚੋਂ ਕੁਝ ਦੋ ਚਾਰ ਹੀ ਹੁੰਦੇ ਜਿਹੜੇ ਭਕਾਈ ਮਾਰੀ ਜਾਂਦੇ ਨਾ। ਵੈਸੇ ਆਪਾਂ ਐਡੀ ਖਿਆਲ ਨਹੀਂ ਕੀਤਾ, ਸੁਣਦੇ ਨਹੀਂ ਕਿਸੇ ਦੀ ਨਾ, ਨਾ ਦੇਣਾ ਨਾ ਇਗਨੋਰ ਕਰ ਦੇਣਾ ਮੈਂ ਤਾਂ ਵੀ ਤੂੰ ਜਿੱਤਦਾ ਨਹੀਂ, ਐਂ ਨਹੀਂ ਕਰਦਾ, ਉਹ ਨਹੀਂ ਕਰਦਾ। ਨਹੀਂ ਜਿੱਤਦੇ ਬਈ, ਅਸੀਂ ਹਾਰਨਾ ਹੈ, ਅਸੀਂ ਹਾਰੀ ਜਾਂਦੇ ਹਾਂ ਲਗਾਤਾਰ। ਤੁਸੀਂ ਹਾਰ ਕੇ ਦਿਖਾਓ ਸਾਡੇ ਬਰੋਬਰ ਯਾਰ, ਗੱਲ ਮੁੱਕੀ। ਹਾਰਨਾ ਵੀ ਬਹੁਤ ਵੱਡੀ ਗੱਲ ਹੈ, ਰੋਜ਼ 22-2200, 32-3200 ਹਾਰ ਕੇ ਆਉਣਾ ਨਾ, ਹਰੇਕ ਦੇ ਵੱਸ ਦੀ ਗੱਲ ਨਹੀਂ, ਠੀਕ ਹੈ ਕਿ ਨਹੀਂ? ਚਲੋ ਕੋਈ ਨਾ ਬਈ, ਬਦਾਮ ਪਾਵਾਂ ਕੱਟ ਕੇ ਜਿਹੜੇ ਕਬੂਤਰ ਰਹਿ ਗਏ ਤੇ ਗੁਲਾਬੀ ਟੂਸਿਆਂ ਵਾਲ ਨੂੰ ਵੀ ਬਦਾਮ ਰੱਖ ਦਈਏ ਬਈ, ਕੱਲ੍ਹ ਨੂੰ ਇਹਦੇ ਵੀ ਗੇੜੇ ਹੈਗੇ। ਤੇ ਵੈਸੇ ਤੁਸੀਂ ਆਖੋਗੇ ਹਨਾ ਵੀ ਇੰਨੇ ਲੇਟ ਬਦਾਮ ਕਾਹਤੋਂ ਰੱਖੀ ਜਾਂਦਾ ਇਹ, ਉਹ ਇਹਨੂੰ ਜਵੈਣ ਲਾਈ ਸੀ ਬਈ, ਥੋੜ੍ਹਾ ਜਿਹਾ ਕਬੂਤਰ ਸੈੱਟ ਨਹੀਂ ਸੀਗਾ ਅੰਦਰੋਂ, ਤਾਂ ਕਰਕੇ। ਆਇਆ, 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 ਆਇਆ ਪੁੱਤ, ਵਿਚਾਲੇ ਰੱਖਦੇ ਆ ਯਾਰ, ਇੱਧਰੋਂ ਕਈ ਵਾਰੀ ਕੈਂਕਰ ਕੂੰਕਰ ਡਿੱਗ ਪੈਂਦੀ ਆ ਪਾਸੇ, ਕਬੂਤਰਾਂ ਨਾ ਖਾ ਜਾਣ ਹਨਾ। ਹਾਂਜੀ ਮੇਰੇ ਵੀਰੋ, ਟਾਈਮ ਹੋ ਗਿਆ ਜੀ 1 ਵੱਜ ਕੇ 6 ਮਿੰਟ ਤੇ ਹਰੀ ਕਾਂਤ ਵਾਲੀ ਨਹੀਂ ਬੈਠੀ ਬਈ ਆਪਣੀ, ਹਨਾ। ਮੈਂ ਬੋਲ ਬੂਲ ਵੀ ਮਾਰ ਕੇ ਦੇਖ ਲਏ ਵੀ ਹਜੇ ਮਨ ਹੈ ਨਹੀਂ ਉਹਦਾ ਬੈਠਣ ਦਾ। ਇੱਕ ਮਿੰਟ ਤੁਹਾਡੀ ਜੀ ਮੈਂ ਨਿਗਾਹ ਮਰਾਵਾਂ। ਫਿਰਦੀ ਆ, ਫਿਰਦੀ ਆ ਬਾਬੇ ਉਹ ਹਰੀ ਕਾਂਤ ਵਾਲੀ ਬਈ। ਟਾਈਮ ਮਤਲਬ ਕਾਫੀ ਹੋ ਗਿਆ ਸੀਗਾ, ਮੈਂ ਦੇਖੀ ਆ ਨਾ, ਅੱਧਾ ਘੰਟਾ ਹੋਇਆ ਕਬੂਤਰੀ। ਮੈਂ ਤਾਂ ਅੰਦਰਲੇ ਨੂੰ ਬਦਾਮ ਵੀ ਨਹੀਂ ਪਾਏ, ਸਹੀ ਦੱਸਾਂ, ਮੈਂ ਕਬੂਤਰੀ ਨਹੀਂ ਦਿਸੀ ਕਿੱਧਰ ਗਈ ਹਨਾ। ਤੇ ਹੁਣ ਉਤਰ ਗਈ ਆ ਬਈ ਤਾਹਾਂ ਤੋਂ। ਤੁਹਾਡੀ ਨਿਗਾਹ ਮਰਾਵਾਂ ਜੀ ਕਬੂਤਰੀ ਤੇ ਮੈਨੂੰ ਤਾਂ ਮਸਾਂ ਸੀ, ਤੁਹਾਨੂੰ ਕਿੱਥੋਂ ਦਿਖਾ ਦੂੰ ਪਰ ਹਨਾ ਮੈਂ। ਚੱਲ ਕੋਈ ਨਾ, ਜਦੋਂ ਨੀਵੀਂ ਆਈ ਉਦੋਂ ਹੀ ਦੇਖਾਂਗੇ। ਤੇ ਇੱਧਰ ਇਹ ਦੋਵੇਂ ਕਬੂਤਰਾਂ ਨੂੰ ਵੀ ਡੱਕ ਪਾਵਾਂਗੇ, ਰੱਖ ਦਈਏ। ਆਇਓ, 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 ਆਇਓ ਪੁੱਤ। ਬਸ ਆ ਤਾਂ ਬਾਹਲਾ ਪੀ ਖਿੱਚ ਲੈਣੀ ਨੇ ਤਾਂ। ਚੱਲ ਕੁਛ ਨਹੀਂ ਹੁੰਦਾ, ਹੁਣ ਪੀ ਲਿਆ ਜਦੋਂ ਦੇਖੀ ਜਾਊਗੀ। ਇਹਨਾਂ ਕੋਲੇ ਵੀ ਕੌਲੀ ਪਈ ਹੈ, ਇਹਨਾਂ ਕੋਲੇ ਵੀ ਕੌਲੀ ਪਈ ਹੈ, ਇਹਨਾਂ ਕੋਲੇ ਵੀ ਪਾਣੀ ਵਾਲੀ ਕੌਲੀ ਪਈ ਹੈ। ਓਕੇ ਹੋ ਗਈ ਰਿਪੋਰਟ। ਹਰੀ ਕਾਂਤ ਵਾਲੀ ਵੀ ਆ ਕੇ ਬੈਠ ਗਈ ਬਈ ਆਪਣੀ। ਇਹ ਐਂ ਕਾਹਤੋਂ ਕਰੀ ਜਾਂਦੀ ਐ? ਇਹ ਬੈਠ ਗਈ ਭਾਈ ਸਾਹਿਬ। ਟਾਈਮ 1 ਮਿੰਟ, ਜੀਓ ਸਾਵਨ ਕਿੱਧਰ ਖੁੱਲਿਆ ਪਿਆ? 1 ਵੱਜ ਕੇ 33 ਮਿੰਟਾਂ ਤੇ ਬਈ ਹਰੀ ਕਾਂਤ ਵਾਲੀ। ਪਿੱਛੇ, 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 ਅੰਦਰ ਚੱਲ, ਅੰਦਰ, ਅੰਦਰ ਹੀ ਹੋਣਗੇ ਬਦਾਮ। ਲਓ ਜੀ, ਆਹ ਤਿੰਨੇ ਕਬੂਤਰਾਂ ਨੂੰ ਬਦਾਮ ਰੱਖ ਦੇ ਕਾਲੀਆਂ ਚੀਨੀਆਂ ਨੂੰ। ਪਹਿਲਾਂ ਗੁਲਾਬੀ ਕਾਂਤ ਨੂੰ ਆਪਣੀ ਨੂੰ, ਫਿਰ ਸੱਜੇ ਹਰੀ ਗੁਲਾਬੀ ਬਗਲ ਵਾਲੀ ਨੂੰ। ਆਇਆ, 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 ਆਇਆ ਪੁੱਤ। ਇੱਧਰ ਆਪਣੀ ਭੂਤ ਨੂੰ। ਆਇਆ, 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 ਆਇਆ ਖੰਡ। ਲਓ ਜੀ, ਤਿੰਨੇ ਕਬੂਤਰਾਂ ਨੂੰ ਦਿੱਤੇ ਰੱਖ ਬਦਾਮ। ਲਓ ਜੀ, ਤੇ ਦੋ ਕਬੂਤਰਾਂ ਨੂੰ ਬਦਾਮ ਹੋਰ ਰੱਖ ਦਈਏ। ਇੱਕ ਤਾਂ ਗੁਲਾਬੀ ਟੂਸਾ ਡੰਡਾ। ਆਇਆ, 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 ਆਇਆ ਪੁੱਤ। ਤੇ ਇੱਕ ਹੋ ਗਈ ਜੀ ਇਕੱਲਾ ਖੱਬਾ ਗੁਲਾਬੀ ਟੂਸਾ। ਆਇਆ, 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 ਆਇਆ ਖੰਡ। ਇਹਨੂੰ ਖਾਣ ਤੇ ਬਦਾਮ ਤੇ ਥੱਲੇ ਵਾਲਿਆਂ ਨੂੰ ਰੱਖਤੀ ਕਣਕ, ਥੱਲੇ ਵਾਲਿਆਂ ਨੂੰ ਬਾਬੇ ਜੀਭ ਫਿਸਲਣ ਲੱਗ ਗਈ ਮੇਰੀ, ਕਾਲੀਆਂ ਚੀਨੀਆਂ ਨੂੰ। ਤੇ ਇਹਨਾਂ ਨੇ ਇਹ ਦੋਵਾਂ ਨੇ ਪਾਣੀ ਨਹੀਂ ਖਿੱਚਿਆ, ਉਹ ਫੜ ਕੇ ਇਹ ਚੈੱਕ ਨਹੀਂ ਕੀਤੀ ਮੈਂ। ਲਓ ਜੀ, ਤੇ ਆਪਣਾ ਸਪੇਅਰ ਬਾਹਰ ਛੱਡ ਦਈਏ, ਕਿਉਂਕਿ ਆਪਣਾ ਇੱਕ ਕਬੂਤਰ ਬਾਹਰ ਆ ਹਜੇ ਹਰੀ ਬਗਲ ਵਾਲਾ ਹਨਾ, ਮੈਨੂੰ ਐਂ ਵੀ ਉਹ ਆ ਜੇ ਤੇ ਬਾਕੀ ਦਾ ਕੰਮ ਆਪਣਾ ਨਿਬੜਿਆ ਹੀ ਆ ਬਸ ਲਗਭਗ। ਲਓ ਜੀ, ਤੇ ਇੱਧਰ ਆਪਣੀ ਹਰੀ ਕਾਂਤ ਵਾਲੀ ਨੂੰ ਵੀ ਰੱਜਵਾਂ ਪਾਣੀ ਪਿਆ ਦਈਏ। ਆਇਆ, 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 ਆਇਆ ਪੁੱਤ। ਆ ਚੱਕ, ਹੁਣ ਹੌਲੀ ਹੌਲੀ ਪੀ ਜਾਇਆ ਕਰੂਗਾ ਪਿਆ ਕੇ ਇੱਥੋਂ।
ਜਾਂ ਨਹੀਂ, ਬਾਅਦ ਚ ਪਾ ਦਾਂਗੇ ਕਰੀ। ਤੇ ਇੱਧਰ ਛੱਡ ਦਈਏ ਖੁੱਡੇ 'ਚ ਕਬੂਤਰਾਂ ਬਈ, ਜਿਹੜੀਆਂ ਤਿੰਨੇ ਕਬੂਤਰਾਂ ਨੂੰ ਕਾਲੀਆਂ ਚੀਨੀਆਂ ਨੇ, ਬਦਾਮ ਵੀ ਖਾ ਲਏ, ਦਾਣੇ ਵੀ ਖਾ ਲਏ, ਓਕੇ ਰਿਪੋਰਟ। ਤੇ ਸਿਰਫ ਖੁੱਡ ਉਧਰ ਰਹਿ ਗਈਆਂ ਤਿੰਨ ਤੇ ਦੋ ਪੰਜ ਰਹਿ ਗਈਆਂ। ਤੇ ਇੱਧਰ ਬੈਠਕ ਵਾਲੇ ਕਬੂਤਰਾਂ ਨੂੰ ਵੀ ਦਾਣੇ ਰੱਖ ਦਈਏ। ਆਇਓ, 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 ਆਇਓ ਪੁੱਤ। ਖਾ ਲੈਣਗੇ ਇਹ ਬਾਬੇ। ਤੇ ਆਪਾਂ ਪਹਿਲਾਂ ਨਹਾ ਨਾ ਲਈਏ ਯਾਰ, ਕੱਲ੍ਹ ਵੀ ਨਹੀਂ ਨਹਾਤੇ ਹਨਾ। ਤੇ ਇੱਧਰ ਵੱਡੇ ਕਬੂਤਰਾਂ ਨੂੰ ਦਾਣੇ ਰੱਖ ਦਈਏ ਟਾਈਮ ਨਾਲ। ਆਇਓ, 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 ਆਇਓ ਪੁੱਤ। ਫਿਰ ਮਾੜੀ ਮੋਟੀ ਬਾਜੀ ਵੇਖ ਆਵਾਂਗੇ, ਨਹੀਂ ਤਾਂ ਭੱਜ ਹੀ ਗਏ ਉਹ ਆਪਣਾ ਉਦੋਂ ਨੂੰ ਹਨਾ। ਉਹ ਕਹਿੰਦੇ ਵੀ ਆਇਆ ਸੀ ਫੋਨ, ਕਹਿੰਦੇ ਘੱਟ ਹੀ ਦੀਂਹਦਾ ਬਈ, ਆ ਜਾ ਇੱਥੇ ਹਨਾ। ਅੱਧੇ ਘੰਟੇ, ਘੰਟੇ ਤੋਂ ਦੀਂਹਦਾ ਉੱਚਾ, ਅੱਜ ਬਾਹਲਾ ਉੱਡੀ ਜਾਂਦਾ, ਪਤਾ ਨਹੀਂ ਕੀ ਗੱਲ ਹੋ ਗਈ। ਝੁੰਬੇ ਤਾਂ ਬਹੁਤ ਨੀਵਾਂ ਉੱਡਿਆ ਸੀ, ਅੱਜ ਤੱਕ ਕਹਿੰਦੇ ਥੱਲੇ ਹੀ ਨਹੀਂ ਪੈਂਦਾ ਕਬੂਤਰ। ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਵੀ ਰੱਖ ਦਈਏ। ਆਇਓ, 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 ਆਇਓ ਪੁੱਤ। ਲਓ ਜੀ, ਇੱਧਰ ਕਬੂਤਰੀਆਂ ਵਾਲੇ ਪਾਸੇ ਪਾ ਤੇ ਦਾਣੇ। ਉਹ ਪਾਣੀ ਕਹਿਣਾ ਸੀ ਬਈ ਯਾਰ, ਗਲਤੀ ਨਾਲ ਦਾਣੇ ਕਹਿ ਤੇ। ਲਓ ਜੀ, ਇੱਧਰ ਕਬੂਤਰਾਂ ਨੂੰ ਵੀ ਪਾਤਾ ਵਾਟਰ ਤੇ ਲਾ ਦਈਏ ਲੌਕ ਬਈ ਇੱਧਰਲੇ ਖੁੱਡਿਆਂ ਨੂੰ। ਇੱਧਰ ਇਹ ਕਬੂਤਰਾਂ ਨੂੰ ਬਦਾਮ ਰੱਖ ਦਈਏ। ਆਇਆ, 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 ਆਇਆ ਪੁੱਤ। ਗੁਲਾਬੀ ਟੂਸੇ ਵਾਲੀ ਤੇ ਇੱਧਰੋਂ ਹਰੀ ਕਾਂਤ ਵਾਲੀ। ਆਇਆ, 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 ਆਇਆ ਖੰਡ। ਤੇ ਆਪਣੀ ਕੱਚ ਕਾਂਤ ਵਾਲੀ ਕਬੂਤਰੀ ਨੂੰ ਵੀ ਬਦਾਮ ਰੱਖ ਦਈਏ ਬਈ। ਤੇ ਆਪਣਾ ਕਬੂਤਰ ਬਈ ਬੈਠ ਗਿਆ, ਬਾਜੀ ਤੋਂ ਅਪਡੇਟ ਆਈ ਹੈ ਵੀ ਆਪਣਾ ਜਾਨਵਰ ਗਿਆ ਬੈਠ। ਉਹ ਤੁਹਾਨੂੰ ਪਤਾ ਹੀ ਹੈ, ਹੁਣ ਕਾਰਨ ਦੱਸਣ ਦੀ ਲੋੜ ਹੀ ਨਹੀਂ ਹਨਾ ਕਿਉਂ ਬੈਠਾ ਹੈਗਾ। ਬੈਠਾ ਲਗਭਗ 3:30 ਤੋਂ ਦੇ ਆਸੇ-ਪਾਸੇ ਬੈਠਾ, 3:30 ਪਤਾ ਨਹੀਂ 4 ਚੂਰ ਵਜੇ ਇੱਥੇ ਕਿਤੇ ਬੈਠਾ। ਤੇ ਐਂ ਗੋਲ ਗੇੜੇ ਪਾ ਪਾ ਬੈਠਾ, ਐਂ ਗੋਲ ਗੇੜੇ ਪਾ ਕੇ, ਐਂ ਠੱਪਾ ਮਾਰ ਕੇ, ਐਂ ਬੈਠੇ ਤੋਂ ਗੋਲ ਗੇੜੇ ਪਾ ਪਾ, ਫਿਰ ਤੁਸੀਂ ਸਮਝ ਜਾਓ ਗੋਲ ਗੇੜੇ ਪਾ ਕੇ ਕਿਹੜਾ ਕਬੂਤਰ ਬਹਿੰਦਾ ਹੁੰਦਾ ਹੈਗਾ, ਠੀਕ ਹੈ ਕਿ ਨਹੀਂ? ਉਹ ਯਾਰ ਜਿਹੜੇ ਰਾਤ ਬਦਾਮ ਨਹੀਂ ਕੱਢੇ ਆਪਾਂ, ਤੁਸੀਂ ਆਪ ਹਿਸਾਬ ਲਾ ਲਓ ਵੀ ਪੰਜ ਬਦਾਮ ਦਿੱਤੇ, ਹਜੇ ਵੀ ਉਹ ਬਦਾਮ ਫਿਰਦੇ ਆ। ਦੇਖੋ, ਘੱਟੋ ਘੱਟ ਦੋ ਢਾਈ ਬਦਾਮ ਕੱਢਤੇ, ਫਿਰ ਪੰਜਾਂ ਚੋਂ ਹੁਣ ਆਪਾਂ ਦੋ ਮਾਈਨਸ ਕਰ ਦਈਏ, ਤਿੰਨ, ਢਾਈ ਮਾਈਨਸ ਕਰ ਦਈਏ, ਢਾਈ ਬਦਾਮਾਂ ਤੇ ਸੀ ਕਬੂਤਰ ਆਪਣਾ, ਹੁਣ ਢਾਈ ਬਦਾਮਾਂ ਤੇ 3.5 ਕਰ ਗਿਆ। ਆਹੀ ਗੇਮ ਹੈ, ਇਹਦੇ 'ਚ ਗੇਮ ਵੀ ਤੁਹਾਨੂੰ ਸਾਰਾ ਕੁਝ ਦੱਸੀ ਜਾਂਦਾ ਨਾ ਵੀ ਕੀ ਹਿਸਾਬ ਕਿਤਾਬ ਹੁੰਦਾ। ਤੇ ਢਾਈ ਬਦਾਮਾਂ ਤੇ 3.5 ਕਰ ਗਿਆ ਕਬੂਤਰ। ਤੇ ਸਾਰਾ ਦਿਨ ਫੁੱਲ ਰੈਲਾ ਹੋ ਕੇ ਉੱਡਿਆ, ਫੁੱਲ ਸੌਖਾ ਹੋ ਕੇ। ਝੁੰਬੇ ਤਾਂ ਨੀਵਾਂ ਫਿਰਦਾ ਰਿਹਾ, ਉੱਚਾ ਹੁੰਦਾ ਸੀ। ਇੱਥੇ ਤਾਂ ਰੱਬ ਚੋਂ ਨਹੀਂ ਉਤਰਿਆ ਸਾਰਾ ਦਿਨ ਕਬੂਤਰ, ਜਮਾਂ ਰੈਲਾ ਸੀ ਅੰਦਰੋਂ, ਸੌਖਾ ਸੀ। ਜਦੋਂ ਭੁੱਖ ਲੱਗੀ, ਭੁੱਖ ਕੱਟੀ ਨਹੀਂ ਕਬੂਤਰ ਨੇ, ਸਿੱਧਾ ਆਇਆ ਗੋਲ ਗੇੜੇ ਪਾ ਪਾ ਕੋਠੀ ਤੇ ਬਹਿ ਗਿਆ। ਹੁਣ ਕੀ ਕਰੀਏ, ਆਪਣੀ ਵੀ ਕੀ ਗਲਤੀ ਆ ਬਈ ਹਨਾ। ਮੈਂ ਤਾਂ ਆਪਦੇ ਹਿਸਾਬ ਦੇ ਪੰਜ ਬਦਾਮ ਜਮਾਂ ਸਹੀ ਪਏ ਸੀਗੇ, ਜੇ ਪੰਜ ਖਿੱਚ ਜਾਂਦਾ ਤਾਂ ਤੁਹਾਨੂੰ ਪਤਾ ਫਿਰ ਬਹਿਣਾ ਵੀ ਨਹੀਂ ਸੀ ਕਬੂਤਰ ਨੇ। ਹੁਣ ਢਾਈ ਬਦਾਮਾਂ ਤੇ ਕਬੂਤਰ ਦਿਨ ਕੋਈ ਵਿਰਲਾ ਟਾਵਾਂ ਹੀ ਕਰਦਾ, ਠੀਕ ਹੈ ਕਿ ਨਹੀਂ? ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਬਹਿ ਗਿਆ ਤਾਂ ਬਹਿ ਗਿਆ, ਫਿਰ ਕਿੱਡੀ ਗੱਲ ਹੈ। ਤੇ ਤਾਸ ਤੂਸ ਖੇਡੀ ਨੇ, ਚੱਲ ਫਨ ਕਰੀ ਨਾ। ਪਹਿਲਾਂ ਮੇਰੀ ਵਿਚਾਰ ਸੀ ਬਾਈ ਤੇ ਜਾ ਵੜੂੰ, ਹੁਣ ਮੈਂ ਕਿਹਾ ਕਬੂਤਰ ਹੀ ਬੈਠਾ, ਕੋਈ ਚੱਕਰ ਨਹੀਂ, ਆਪੇ ਲੈ ਲੂਣਗੇ ਫੜ ਕੇ ਯਾਰ। ਲਓ ਭਾਈ, ਤੇ ਇੱਧਰ ਪਾਣੀ ਪੂਣੀ ਪਾਤਾ ਕਬੂਤਰਾਂ ਨੂੰ। ਪਹਿਲਾਂ ਸਾਡੀ ਰਾਏ ਸੀ ਕੈਂਸਲ ਵੀ ਨਹੀਂ ਜਾਂਦੇ, ਪਰ ਹੁਣ ਸਾਡੀ ਰਾਏ ਹੋਈ ਅਸੀਂ ਬਾਜੀ ਤੇ ਜਾਵਾਂਗੇ, ਅਸੀਂ ਖਰੀ ਕਰਕੇ ਆਵਾਂਗੇ, ਅਸੀਂ ਨਹੀਂ ਹਟਦੇ ਸੀ। ਅਸੀਂ ਦੂਜੇ ਨਾ ਮਾਮਾ ਗੋਪਰੋ ਯੋ ਬੁਆਏ। ਹਾਂ, ਚਲੋ ਭਾਈ, ਘਰ ਨੂੰ ਹੀ ਹੋ ਗਏ, ਨਹੀਂ ਜਾਂਦੇ ਬਾਜੀ ਤੇ, ਰਾਏ ਕੈਂਸਲ ਕਰਤੀ। ਆਪਣੀ ਦੂਜੀ ਕਬੂਤਰੀ ਵੀ ਬਹਿ ਗਈ ਤੇ ਲਗਭਗ ਬਾਈ ਦੇ ਫਿਰਦੇ ਆ ਗੋਰੇ ਦੇ ਦੋ ਹਨਾ, ਉਹ ਫਿਰ ਉੱਥੇ ਹੈਗੇ, ਆਪੇ ਕਰ ਲੈਣਗੇ ਐਡਜਸਟਮੈਂਟ।
ਗੋਰੇ ਦਾ ਵੀ ਇੱਕ ਬਹਿ ਗਿਆ ਤੇ ਦੋ ਫਿਰਦੇ ਆ। ਤੇ ਆਪਣੇ ਵਾਲੇ ਤਾਂ ਦੋਵੇਂ ਬਹਿ ਗਏ। ਠੀਕ ਹੈ, ਤੇ ਪਿੰਡ ਨੂੰ ਹੋ ਗਏ ਬਈ। ਬਸ ਘਰੇ ਆ ਕੇ ਤਾਸ ਤੂਸ ਹੀ ਕੁੱਟਦੇ ਆ ਹੁਣ। ਆ ਗਏ ਭਾਈ ਘਰੇ ਵਾਪਸ ਹੀ। ਤੇ ਆ ਕਬੂਤਰ ਅੰਦਰ ਕਰ ਦਿਆ ਆਪਣਾ ਹਰੀ ਬਗਲ ਵਾਲਾ। ਲਾਓ ਜੀ ਲਾਓ, ਤਾਸ਼ ਗੈਂਗ ਦਾ ਕੰਮ ਸਟਾਰਟ ਮੇਰੇ ਵੀਰੋ। ਤੇਰੇ ਕੋਲ 10 ਹੈ, ਮੇਰੇ ਕੋਲ 11। ਮੈਨੂੰ ਐਂ ਕਰ, ਇੱਕ ਪੱਤਾ ਬਦਲ ਕੇ ਦੇ ਯਾਰ, ਇਹਦਾ ਮੈਂ ਕੀ ਕਰੂੰਗਾ? ਚੱਕੀ ਜੋਕਰ ਲਾ। ਇੱਕ ਪੱਤਾ ਇੱਥੋਂ ਦੇ ਦੇ ਚੱਕ ਕੇ ਮੈਨੂੰ, ਇਹ ਉੱਤੋਂ ਚੱਕ ਕੇ ਦੇ ਦੇ, ਚੱਲ ਇੱਥੋਂ ਦੇ ਦੇ, ਲਿਆ। ਬਸ ਠੀਕ ਹੈ, ਛੱਡ ਦੇ। ਸਿਰਾ ਬਾਬੇ ਦਾ ਡਿੱਗੇ। ਟੈਂਕੀ ਵੀ ਫੁੱਲ ਕਰਾ ਲਈ ਆਪਣੇ ਰਾਜਦੂਤ ਦੀ। ਤੇ ਕੁਲਫੀ ਤੇਰੇ ਮੂੰਹ 'ਚ ਹੈਗੀ ਆ? ਮਾੜੀ ਵਿਖਾਈਂ ਵੀ ਅਸੀਂ ਕੁਲਫੀ ਖਾਈ ਜਾਂਦੇ ਆ। ਇਹ ਤੋਂ ਪਹਿਲਾਂ ਅਸੀਂ ਬਰਗਰ ਖਾ ਕੇ ਆਂਦੇ, ਇੱਕ ਬਾਦਲ ਆਈ ਸੀ ਤੇਰੇ ਘਰੇ ਸੀ, ਸਾਨੂੰ ਕਬੂਤਰ ਕਾਤਰ ਸਾਂਭ ਗਏ। ਦਮਣੀ ਵਰਗੇ ਨੇ ਕਬੂਤਰ ਫੜ ਲਏ ਆਪਣੇ ਦੋਵੇਂ, ਉਹ ਲਈ ਆਉਂਦੇ ਹੈਗੇ। ਆਪਾਂ ਤੁਹਾਨੂੰ ਪਤਾ ਮੁੜ ਆਏ ਸੀਗੇ। ਤੇ ਮੈਂ ਕਿਹਾ ਯਾਰ ਮਨ ਜਿਹਾ ਸੈੱਟ ਜਿਹਾ ਨਹੀਂ ਸੀ ਨਾ, ਮਾੜਾ ਥੋੜਾ ਜਿਹਾ ਹੋਰ ਹੀ ਹੋਇਆ ਪਿਆ ਸੀਗਾ। ਮੈਂ ਚੱਲ ਇੱਧਰ ਬਾਦਲ ਬੂਦਲ ਆਈਏ 2 ਮਿੰਟ, ਕੀ ਪਤਾ ਥੋੜਾ ਮੋਟਾ ਕੰਮ ਸੈੱਟ ਹੀ ਹੋ ਜਾਵੇ। ਤੇ ਬਰਗਰ ਬੁਰਗਰ ਬਸ ਠੀਕ ਆ, ਤੇ ਆਣਾ ਬਰਗਰ ਖਾਧੀ, ਫਿਰ ਇੱਕੋ ਵਾਲੀ ਕੁਲਫੀ ਖਾਧੀ, ਉਹਨੇ ਦੋ ਦਸ ਤੇਲ ਪਾਇਆ। ਹੁਣ ਅਸੀਂ ਇੱਕ ਗੇੜਾ ਹੋਰ ਲਾਵਾਂਗੇ, ਕੋਈ ਹੋਰ ਆਈਟਮ ਖਾਵਾਂਗੇ। ਚੱਲ ਵਾਧੂ ਪੈਸੇ ਆਪਣੇ ਕੋਲ, ਟੈਨਸ਼ਨ ਨਾ ਲੈ। ਡਿੱਗ ਪਈ। ਲਓ ਜੀ, ਆ ਗਏ ਮੁੰਡੇ। ਜਸ਼ਨ ਦੀ ਕਹਿੰਦੇ ਤਿਆਰੀ ਕਰੋ। ਉਹ ਬੈਂਡ ਬਾਜੇ ਤੇ ਬਸ ਸਵਾਗਤ ਕਰਨ ਸੀ, ਪਹਿਲਾਂ ਹੀ ਆ ਗਏ ਹੈਂ।
ਸਹੀ ਚਾਰ ਮੰਦਾ ਪਿਆ ਮੈਂ ਤਾਂ ਆਪ ਅੱਜ।
ਅੱਛਾ ਬਈ ਯਾਰ, ਇੱਕ ਮਿੰਟ, ਅੱਛਾ, ਇੱਕ ਮਿੰਟ ਬਾਬੇ, ਪਰ ਇਹਨੂੰ ਛੱਡ ਕੇ ਆਪਾਂ ਕਬੂਤਰ ਨੂੰ ਪਿੰਜਰੇ 'ਚ।
ਅੱਜ ਹੀ ਨੂੰ ਮੈਂ ਥੋੜਾ ਤਾਂ ਚਕਾਇਆ ਅੱਜ ਹੀ। ਓਏ ਪਿੰਜਰਾ ਲੈ ਜੀ ਚੰਗਾ।
ਲੈ, ਚੰਗਾ ਭਲਾ ਪਿਆ ਬਾਬੇ, ਭੁੱਖਾ ਬੈਠਾ ਕਬੂਤਰ, ਸਿੱਧੀ ਜਿਹੀ ਗੱਲ ਹੈ। 3:30 ਵਜੇ ਬਹਿ ਗਿਆ ਸੀਗਾ ਨਾ? ਠੀਕ ਆ। ਆਹ ਕਬੂਤਰੀ ਕਿੱਧਰ ਗਈ ਭੈਣ ਦੀ ਆਪਣੀ? ਇਹ 4:30 ਵਜੇ?
4:30 ਵਜੇ।
4, 4:30।
ਜ਼ੋਰ ਲਾਇਆ ਬਸ, 3:30 ਬਹਿ ਗਿਆ।
ਹਾਂ।
ਇਹ ਬਸ ਛੱਪੜ ਤੇ ਪੰਜ ਵਾਲੀ ਜਾ ਗਿਆ।
ਅੱਛਾ, ਚਲੋ ਕੋਈ ਨਾ, ਦੋਵੇਂ ਕਬੂਤਰ ਘਰੇ ਆ ਗਏ। ਇੱਕ ਹੁਣ ਮਾੜਾ ਜਿਹਾ ਰੁਕੀਂ। ਲਓ ਜੀ, ਸੁਖਜਿੰਦਰ ਦੇ ਮੋਟਰਸਾਈਕਲ ਦੀ ਲਹਿ ਗਈ ਚੈਨ। ਹੁਣ ਕੋਚ ਸਾਹਿਬ ਆਪ ਮੂਹਰੇ ਹੋਏ ਨੇ, ਪਾਸੇ ਹੋ ਜਾਓ। ਟੁੱਟੀ ਨਹੀਂ ਯਾਰ, ਐਵੇਂ ਟੁੱਟ ਗਈ? ਕਿੱਥੋਂ ਟੁੱਟ ਗਈ? ਕੌਣ ਕਹਿੰਦਾ ਟੁੱਟ ਗਈ? ਇਕੱਠੀ ਹੋ ਗਈ ਇਹ। ਮਰੀ ਜਾਣਾ ਤੂੰ, ਖੋਲ ਇਹਨੂੰ, ਖੜ ਜਾ, ਮੈਂ ਖੋਲਦਾ। ਓ ਮਾਈ ਗੌਡ ਬਾਬੇ, ਬਹੁਤ ਪੁੱਠਾ ਕੰਮ ਹੋ ਗਿਆ। ਦੇਖੋ ਕੀ ਹਾਲ ਹੋਇਆ ਹੱਥਾਂ ਦਾ। ਕੀ ਯਾਰ, ਉਹਦੀ ਚੈਨ ਚੂਨ ਸੈੱਟ ਕਰਾਈ ਤੇ ਪਾਇਆ, ਹਜੇ ਬਾਦਲ ਫਿਰਦੇ। ਊਂ ਹੀ ਫਾਲਤੂ ਦਾ ਹੀ ਕੰਮ ਟੇਢਾ ਹੋ ਗਿਆ। ਚੱਲ ਕੋਈ ਨਾ, ਮੋਟਰਸਾਈਕਲ ਸੈੱਟ ਕਰ ਲਾ, ਚੈਨ ਚੂਨ ਟੁੱਟ ਗਈ, ਪਤਾ ਨਹੀਂ ਕੀ ਹੋਇਆ ਸੀਗਾ। ਪਰ ਖੇਚਲ ਬਾਹਲੀ ਹੋ ਗਈ ਯਾਰ, ਹਨਾ, ਲੇਟ ਹੋ ਗਏ, ਘਰੇ ਵੀ ਖੁੱਡੇ ਖਾਡੇ ਖੁੱਲੇ ਪਏ, ਪਤਾ ਨਹੀਂ ਕੀ ਹਿਸਾਬ ਕਿਤਾਬ। ਚੱਲਦੇ ਆ, ਕੋਈ ਗੱਲ ਨਹੀਂ। ਤੇ ਹੁਣ ਆਏ ਆ ਬਈ ਘਰੇ। ਪਹਿਲਾਂ ਤਾਂ ਯਾਰ ਆਪਣਾ ਕਬੂਤਰ ਅੰਦਰ ਰੱਖ ਕੇ ਟੂਸੇ ਵਾਲਾ, ਹਨਾ, ਚਲੋ ਬਹਿ ਗਿਆ, ਕੋਈ ਦਿੱਕਤ ਨਹੀਂ ਯਾਰ, ਭੁੱਖਾ ਬਹਿ ਕਬੂਤਰ, ਸੋਨੂੰ ਵੀ ਪਤਾ ਬਈ, ਹਨਾ, ਜਿਹੜਾ ਕਬੂਤਰ ਖਰਾਬ ਨਾ ਖਿੱਚੂ ਯਾਰ, ਉਹਨੂੰ ਭੈਣੇ ਉਹਨੂੰ ਬਾਈ ਛੱਡਣਾ ਫਿਰ, ਬਸ ਸਿੱਧੀ ਗੱਲ ਹੀ ਹੈ, ਬਣਾਵਾਂਗੇ ਛੱਡਾਂਗੇ ਤਾਂ। ਹੁਣ ਜੇ ਇਹੀ ਕਬੂਤਰ ਸਹੀ ਹੁੰਦਾ, ਧਾਰ ਕੇ ਛੱਡਦੇ ਆਪਾਂ, ਤੁਸੀਂ ਆਪ ਸਿਆਣੇ, ਇੱਥੇ ਬਦਾਮ ਪਲਟਿਆ ਤੁਹਾਡੇ ਸਾਹਮਣੇ ਕਬੂਤਰ ਦੇ। ਚਲ ਕੋਈ ਨਾ ਬਈ, ਇਦੂੰ ਬਾਅਦ ਸਹੀ ਸਹੀ ਛੱਡਾਂਗੇ, ਜਿਹੜਾ ਕਬੂਤਰ ਸਹੀ ਹੋਇਆ ਕਰੂ ਉਹ ਛੱਡਿਆ ਕਰਾਂਗੇ, ਜਿਹੜਾ ਕਬੂਤਰ ਮੌਕੇ ਤੇ ਖਰਾਬ ਹੋਇਆ ਕਰੂ ਤੇ ਉਹ ਕੈਂਸਲ ਕਰ ਦਿਆ ਕਰਾਂਗੇ ਯਾਰ, ਹਨਾ। ਸੋ ਕਿਉਂ ਚੱਕਰ ਆਇਆ ਪਹਿਲਾਂ ਬਈ ਸਾਡੇ ਕੋਲ ਪਹਿਲਾਂ ਮੰਨ ਕੇ ਚੱਲ ਵੀ ਪੈਸੇ ਨਹੀਂ ਹੁੰਦੇ ਸੀ ਨਾ, ਮਸਾਂ ਫੜ ਫੜਾ ਕੇ ਕੋਈ ਦੋ ਚਾਰ ਬਾਜ਼ੀਆਂ ਛੱਡ ਲੈਂਦੇ ਸੀਗੇ। ਹੁਣ ਠੀਕ ਆ, ਚੱਲ ਵੀ ਹੈਗੇ ਆਪਦਾ ਅਸੀਂ ਕਰ ਲੈਂਦੇ ਆਪ ਜਿੰਨਾ ਹੁੰਦਾ ਸਾਡੇ ਤੋਂ, ਹਨਾ। ਤੇ ਹੁਣ ਉਹਦਾ ਕਰਕੇ ਹਰੀ ਜਾਂਦੇ ਆ ਬਸ ਅਸੀਂ। ਛੱਡਤਾ, ਬਾਜੀ ਆ ਗਈ, ਆਹ ਬੈਠਾ, ਛੱਡ ਦੇ, ਬਾਜੀ ਆ ਗਈ, ਉਹ ਬੈਠਾ, ਛੱਡ ਦੇ। ਆਹ ਗੱਲਾਂ ਮਾੜੀਆਂ।
ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਹਾਰ ਦਾ ਕੋਈ ਦੁੱਖ ਨਹੀਂ, ਕਬੂਤਰ ਘਰੇ ਆ ਆਪਣਾ ਸਿਰਾ, ਬਸ ਕੋਈ ਚੱਕਰ ਵਾਲੀ ਗੱਲ।